ਕੈਪਟਨ ਸਰਕਾਰ ਦੇ ਪਹਿਲੇ ਵਿਧਾਨ ਸਭਾ ਇਜਲਾਸ ਉੱਤੇ ਵਿਰੋਧੀ ਧਿਰ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਕੈਬਨਿਟ ਵਿੱਚ 120 ਫੈਸਲਿਆਂ ਤੋਂ ਬਾਅਦ ਠੰਡਾ ਤੁਰਿਆ ਜਾ ਰਿਹਾ ਇਜਲਾਸ aam aadmi party ਭਖਾਉਣ ਦੀ ਤਿਆਰੀ ਵਿੱਚ ਹੈ। ਚੰਡੀਗੜ੍ਹ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਵਿਰੋਧੀ ਧਿਰ ਦੇ ਆਗੂ hs phoolka ਨੇ ਕੈਪਟਨ ਸਰਕਾਰ ਉੱਤੇ ਇਜਲਾਸ ਦੌਰਾਨ ਬਹਿਸ ਨਾ ਕਰਾਉਣ ਦਾ ਦੋਸ਼ ਮੜ੍ਹਿਆ ਹੈ। ਉਹਨਾਂ ਕਿਹਾ ਕਿ ਵਿਰੋਧੀ ਧਿਰ ਸੋਮਵਾਰ ਨੂੰ ਕਾਲ ਅਟੈਂਸ਼ਨ ਨੋਟਿਸ ਤੇ ਸ਼ਾਰਟ ਨੋਟਿਸ ਕੁਐਸਚਨ ਰਾਹੀਂ ਬਹਿਸ ਦੀ ਮੰਗ ਕਰੇਗੀ। phoolka ਮੁਤਾਬਕ ਇਸ ਇਜਲਾਸ ਵਿੱਚ ਪੀਣ ਵਾਲੇ ਪਾਣੀ ਤੇ ਨਿੱਜੀ ਸਕੂਲਾਂ ਵੱਲੋਂ ਕੀਤੀ ਜਾ ਰਹੀ ਲੁੱਟ ਖਸੁੱਟ ਉੱਤੇ ਬਹਿਸ ਹੋਣਾ ਬਹੁਤ ਜ਼ਰੂਰੀ ਹੈ, ਜਿਸ ਨੂੰ ਕੈਪਟਨ ਸਰਕਾਰ ਟਾਲਦੀ ਹੋਈ ਨਜ਼ਰ ਆ ਰਹੀ ਹੈ।
ਕੁਝ ਐਸੇ ਇੰਪੋਰਟੈਂਟ ਮੁੱਦੇ ਆ ਜਿਹੜੇ ਮੁੱਦੇ ਮਈ ਤੱਕ ਜਾਂ ਜੂਨ ਤੱਕ ਵੇਟ ਨਹੀਂ ਕਰ ਸਕਦੇ, ਉਹ ਇੰਨੇ ਅਰਜੈਂਟ ਆ। ਉਹਨਾਂ ਚੋਂ ਇੱਕ ਬਹੁਤ ਇੰਪੋਰਟੈਂਟ ਮੁੱਦਾ ਹੈ ਸਕੂਲਾਂ ਦੀ ਫੀਸ, ਪ੍ਰਾਈਵੇਟ ਸਕੂਲਾਂ ਦੀ ਧੰਦਲੇਬਾਜ਼ੀ। ਉਹ ਬਹੁਤ ਜ਼ਿਆਦਾ ਫੀਸ ਲੈ ਰਹੇ ਆ, ਰੀਐਡਮਿਸ਼ਨ ਦੇ ਨਾਮ ਦੇ ਉੱਤੇ ਬਹੁਤ ਪੈਸੇ ਲੈ ਰਹੇ ਆ ਤੇ ਨਾਲ ਉਹ ਯੂਨੀਫਾਰਮ ਇੱਕ ਪਾਰਟਿਕੂਲਰ ਦੁਕਾਨਾਂ ਤੋਂ, ਕਿਤਾਬਾਂ ਪਾਰਟਿਕੂਲਰ ਦੁਕਾਨਾਂ ਤੋਂ, ਬਿਲਡਿੰਗ ਫੰਡ ਦੇ ਨਾਮ ਤੇ ਪੈਸੇ ਤੋਂ ਇਸ ਤਰ੍ਹਾਂ ਬਣਾ ਕੇ ਜੋ ਬਹੁਤ ਜ਼ਿਆਦਾ ਧੰਦਲੇਬਾਜ਼ੀ ਪ੍ਰਾਈਵੇਟ ਸਕੂਲਾਂ ਦੀ, ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਈ ਕਾਂਗਰਸੀ ਲੀਡਰਾਂ ਦੇ ਵੀ ਇੰਟਰਸਟ ਆ, ਤੁਹਾਨੂੰ ਪਤਾ ਹੀ ਆ, ਸਾਨੂੰ ਦੱਸਣ ਦੀ ਲੋੜ ਨਹੀਂ। ਤੋ ਇਸ ਕਰਕੇ ਉਹਨੂੰ ਕੰਟਰੋਲ ਨਹੀਂ ਕੀਤਾ ਜਾ ਰਿਹਾ।
aam aadmi party ਦੇ ਖਰੜ ਤੋਂ ਵਿਧਾਇਕ kanwar sandhu ਨੇ ਕਿਹਾ ਕਿ ਇਸ ਇਜਲਾਸ ਨੂੰ ਘੱਟੋ-ਘੱਟ 3 ਦਿਨ ਵਧਾਉਣ ਦੀ ਲੋੜ ਹੈ, ਤਾਂ ਜੋ ਸੂਬੇ ਲਈ ਮੁਸ਼ਕਿਲ ਬਣੇ ਮਸਲਿਆਂ ਦਾ ਬਹਿਸ ਰਾਹੀਂ ਹੱਲ ਕੱਢਿਆ ਜਾ ਸਕੇ।
2 ਜਾਂ 3 ਦਿਨ, 3 ਦਿਨ ਹੋਣੇ ਚਾਹੀਦੇ ਆ ਡਿਸਕਸ਼ਨ ਦੇ ਉੱਤੇ ਔਰ ਉਹ ਦੇ ਸਕਦੇ ਆ। ਸੋ ਅਸੀਂ ਡਿਮਾਂਡ ਕਰਦੇ ਹਾਂ ਸਪੀਕਰ ਸਾਹਿਬ ਨੂੰ ਕਿ ਉਹ ਇਸ ਸੈਸ਼ਨ ਜੇ ਐਕਸਟੈਂਡ ਕਰਨ ਦੀ ਲੋੜ ਹੈ ਤੇ ਇਹਨੂੰ ਐਕਸਟੈਂਡ ਕੀਤਾ ਜਾਵੇ, ਪਰ ਡਿਬੇਟ ਡਿਸਕਸ਼ਨ ਉਨੀ ਜ਼ਰੂਰੀ ਆ ਜਿੰਨਾ ਗਵਰਨਰ ਐਡਰੈਸ।